ਹਾਂਜੀ ਰਾਮ ਭਾਜੀ, ਆਪਣਾ ਨਾਮ ਦੱਸ ਕੇ ਤੇ ਡੈਜੀਗੇਟ ਦੱਸ ਕੇ ਕੀ ਕਹਿਣਾ ਚਾਹੁੰਦੇ ਨਵੇਂ ਸਾਲ 'ਚ?
ਮੈਂ ਰਾਮ ਪ੍ਰਧਾਨ, ਵਾਰਡ ਨੰਬਰ ਸੱਠ ਦਾ ਇੰਚਾਰਜ ਹਾਂ। ਮੈਂ ਨਵੇਂ ਸਾਲ ਦੀਆਂ ਸਭ ਨੂੰ ਦਿਲੋਂ ਲੱਖ ਲੱਖ ਵਧਾਈਆਂ ਦਿੰਦਾ, ਲੋਹੜੀ ਦੀਆਂ ਵਧਾਈਆਂ ਦਿੰਦਾ। ਸਾਡੀ ਆਮ ਪਾਰਟੀ ਵੱਲੋਂ, ਸਾਡੇ ਐਮ ਐਲ ਏ ਸਾਹਿਬ ਵੱਲੋਂ, ਕੌਂਸਲਰ ਵੱਲੋਂ, ਸਾਹਿਬ ਵੱਲੋਂ ਸਭ ਨੂੰ ਨਵੇਂ ਸਾਲ ਦੀਆਂ ਵਧਾਈਆਂ। ਹੁਣ ਸਾਨੂੰ ਆਹ ਨਹੀਂ ਪਤਾ ਕਿ ਵਿਰੋਧੀ ਪਾਰਟੀ ਵਧਾਈਆਂ ਦਿੰਦੀ ਕਿ ਨਹੀਂ ਦਿੰਦੀ, ਪਰ ਸਾਡੀ ਇੱਕ ਆਮ ਪਾਰਟੀ ਇਸ ਵੇਲੇ ਖੁਸ਼ ਹੈ, ਅੱਗੋਂ ਵੀ ਖੁਸ਼ ਰਹੇਗੀ, ਅੱਗੋਂ ਫੇਰ ਆਮ ਪਾਰਟੀ ਆਏਗੀ। ਇਹ ਮਤ ਸੋਚੋ ਕਿ ਨਹੀਂ ਆਏਗੀ। ਦੂਜੀ ਪਾਰਟੀ ਨੂੰ ਇਹੋ ਮੈਸੇਜ ਦੇਣਾ ਚਾਹੁੰਦਾ ਕਿ ਆਮ ਪਾਰਟੀ ਫੇਰ ਆਏਗੀ। ਤੁਸੀਂ ਗਲਤ ਕੋਈ ਹਰਕਤ ਇਹੋ ਜਿਹੀ ਨਾ ਕਰੋ। ਸਾਡੇ ਪੋਸਟਰ ਮੈਂ ਵੇਖਿਆ ਇੱਕ ਦੋ ਜਗ੍ਹਾ, ਸਾਡੇ ਪੋਸਟਰਾਂ ਉੱਤੇ ਤੁਸੀਂ ਪੋਸਟਰ ਲਾਉਂਦੇ ਜੇ, ਉਹ ਉਹ ਪੋਸਟਰ ਲਾਉਣ ਨਾਲ ਕੀ ਤੁਹਾਡੀ ਜਿੱਤ ਹੋ ਜਾਏਗੀ? ਸਗੋਂ ਸਾਨੂੰ ਚਾਹੀਦਾ ਤੁਹਾਡੇ ਪੋਸਟਰ ਉੱਤੇ ਪੋਸਟਰ ਲਾਣੇ, ਕਿਉਂਕਿ ਤੁਸੀਂ ਸ਼ਰਮਿੰਦੇ ਹੈਗੇ ਜੇ। ਬਸ ਮੈਂ ਇਹੋ ਮੈਸੇਜ ਦੇਣਾ ਚਾਹੁੰਦਾ ਕਿ ਸਾਡੇ ਆਮ ਪਾਰਟੀ ਦੇ ਪੋਸਟਰਾਂ ਉੱਤੇ ਪੋਸਟਰ ਦੂਜੀ ਪਾਰਟੀ ਨਾ ਲਾਵੇ।
ਲੋਹੜੀ ਦਾ ਤਿਉਹਾਰ ਆ ਰਿਹਾ ਵਾ ਤੇ ਬ- ਅਹ ਚਾਈਨਾ ਡੋਰ। ਹਾਂਜੀ ਭਾਜੀ, ਅਹ ਲੋਹੜੀ ਦਾ ਤਿਉਹਾਰ ਆ ਰਿਹਾ ਤੇ ਚਾਈਨਾ ਡੋਰ ਦੀ ਵਿਕਰੀ ਜਿਹੜੀ ਬੜੀ ਹੋਣ ਡਈ ਆ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤੇ ਮੈਸੇਜ ਦੇਣਾ ਚਾਹੁੰਦਾ ਮੈਂ ਬੱਚਿਆਂ ਨੂੰ, ਬੱਚਿਆਂ ਦੇ ਮਾਂ ਪਿਓ ਨੂੰ ਕਿ ਚਾਈਨਾ ਡੋਰ ਦੀ ਵਰਤੋਂ ਨਾ ਕਰੋ, ਕਿਉਂਕਿ ਇਨਸਾਨ ਦੇ ਗਲੇ 'ਚ ਆਪਾਂ ਤੇ ਚਲੋ ਸਾਡੇ ਡੋਰ ਫਿਰ ਜਾਂਦੀ ਹੈ, ਆਪਾਂ ਚਲੋ ਟੀਕਾ ਲਵਾਉਂਦੇ ਹਾਂ ਜਾਂ ਪੱਟੀ ਪੁੱਟੀ ਕਰਾ ਲੈਂਦੇ ਹਾਂ। ਜਿਹੜੇ ਪੰਛੀ ਵਿਚਾਰੇ ਮਰਦੇ ਪਏ ਆ ਚਾਈਨਾ ਡੋਰ ਨਾਲ, ਬੇਜ਼ੁਬਾਨ ਜਿਹੜੇ ਮਰਦੇ ਪਏ ਆ।
ਬੇਜ਼ੁਬਾਨ
ਮੈਂ ਅੱਜ ਕੱਲ੍ਹ ਹੀ ਜੇ ਵੇਖਿਆ ਦੋ ਕਬੂਤਰ ਚਾਈਨਾ ਡੋਰ ਦੇ ਵਿੱਚ ਇਹੋ ਜਿਹੇ ਲਪੇਟੇ ਹੋਏ, ਚਲੋ ਇੱਕ ਤੇ ਬਚ ਗਿਆ ਪਰ ਇੱਕ ਉੱਥੇ ਮੌਕੇ ਤੇ ਮਰ ਗਿਆ। ਇਹਦਾ ਚਾਈਨਾ ਡੋਰ ਦਾ ਮੈਂ ਉਹਨਾਂ ਦੇ ਬੱਚੇ ਦੇ ਮਾਂ ਪਿਓ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹਦਾ ਵਰਤੋਂ ਨਾ ਕੀਤਾ ਜਾਵੇ। ਆਪਣੀ ਇੰਡੀਆ ਦੀ ਡੋਰ ਬਹੁਤ ਸੋਹਣੀ ਹੈ। ਅੱਜ ਤੋਂ ਕਾਫੀ ਸਾਲ ਪਹਿਲੋਂ ਆਪਾਂ ਆਪਣੀ ਇੰਡੀਆ ਡੋਰ ਹੀ ਢਾਲੇ ਗੁੱਡੀ ਉਹਦੇ ਨਾਲ। ਇਹ ਚਾਈਨਾ ਤੇ ਹੁਣ ਆਈ ਹੈ, ਇਹਨੂੰ ਖਤਮ ਕਰੋ ਚਾਈਨਾ ਨੂੰ। ਬਸ ਮੈਂ ਆਪਣੇ ਪੰਜਾਬ ਨੂੰ ਇਹੋ ਕਹਿੰਦਾ, ਜਾਗੋ ਚਾਈਨਾ ਡੋਰ ਤੋਂ ਜਾਗੋ।
ਇੱਕ ਵਾਰੀ ਫਿਰ।
ਮੈਂ ਇੱਕ ਵਾਰੀ ਫੇਰ ਆਪਣੇ ਵੱਲੋਂ ਰਾਮ ਪ੍ਰਧਾਨ, ਆਪਣੀ ਪਾਰਟੀ ਵੱਲੋਂ, ਆਪਣੇ ਪਰਿਵਾਰ ਵੱਲੋਂ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਲੋਹੜੀ ਦੀ, ਨਵੇਂ ਸਾਲ ਦੀ ਦਿੰਦਾ।
ਬਸ।